ਥਿਰ ਕਰਬੇ ਸੋ ਅਰਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਸਤਿਗੁਰ ਤੁਮਰੇ ਕਾਜ ਸਵਾਰੇ। ਸਤਿਗੁਰ ਤੁਮਰੇ ਕਾਜ ਸਵਾਰੇ। ਤੂੰ ਕਰਤਾ ਸਚਿਆਰ, ਮੈਂਡਾ ਸਾਈਂ ਸਾਈਂ। ਤੂੰ ਕਰਤਾ ਸਚਿਆਰ, ਮੈਂਡਾ ਸਾਈਂ। ਜੋ ਤੂੰ ਭਾਵੈ ਸੋਈ ਥੀਸੀ, ਜੋ ਤੂੰ ਦੇਹਿ ਸੋਹੀਉ ਪਾਈ। ਸਭਨਾ ਵਿੱਚ ਤੂੰ ਵਰਤਦਾ ਸ਼ਾਹ, ਸਭ ਤੁਝ ਹੀ ਧਿਆਏ ਦਿਨ ਰਾਤ। ਸਭਨਾ ਵਿੱਚ ਤੂੰ ਵਰਤਦਾ ਸ਼ਾਹ, ਸਭ ਤੁਝ ਹੀ ਧਿਆਏ ਦਿਨ ਰਾਤ। ਸਭਨਾ ਵਿੱਚ ਤੂੰ ਦਿਨ ਰਾਤ। ਮੇਰੇ ਸ਼ਾਹ, ਮੇਰੇ ਸ਼ਾਹ, ਮੈਂ ਹਰ ਦਰਸ਼ਨ ਸੁਖ ਹੋਏ। ਅਵਰ ਕਿਆ ਜਾਣੈ ਕੋਇ। ਹਮਰੀ ਹਮਰੀ ਬਿਧ ਤੂੰ ਜਾਣਤਾ ਸ਼ਾਹ। ਹਮਰੀ ਬਿਧ ਤੂੰ ਜਾਣਤਾ, ਅਵਰ ਕਿਆ ਜਾਣੈ ਸੋਇ। ਸੱਚਾ ਸਾਹਿਬ, ਸੱਚ ਤੂੰ ਮੇਰੇ ਸਾਹਾ। ਸੱਚਾ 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 ਸਾਹਿਬ, ਸੱਚ ਤੂੰ ਮੇਰੇ ਸਾਹਾ। ਤੇਰਾ ਕੀਆ ਸੱਚ ਹੋਏ। ਝੂਠਾ ਕਿਸ ਕਿਉ ਆਖੀਐ? ਝੂਠਾ ਕਿਸ ਕਿਉ ਆਖੀਐ? ਝੂਠਾ ਕਿਸ ਕਿਉ, ਝੂਠਾ ਕਿਸ ਕਿਉ ਆਖੀਐ?
ਸਾਹਾ। ਝੂਠਾ ਕਿਸ ਕੋ ਆਖੀਐ ਦੂਜਾ ਨਾਹੀ ਕੋਇ। ਝੂਠਾ ਕਿਸ ਕਿਉ ਆਖੀਐ ਸਾਹਾ ਦੂਜਾ ਨਾਹੀ ਕੋਇ। ਝੂਠਾ ਕਿਸ ਕੋ ਆਖੀਐ ਸਾਹਾ ਦੂਜਾ ਨਾਹੀ
ਕੋਇ।
ਸਭਨਾ ਵਿੱਚ ਤੂੰ ਵਰਤਦਾ ਸਾਹਾ, ਸਭ ਤੁਝ ਹੈ ਧਿਆਇ ਦਿਨ ਰਾਤ। ਸਭ ਤੁਝ ਹੈ ਧਿਆਇ ਦਿਨ ਰਾਤ। ਸਭ ਤੁਝ ਹੈ
ਧਿਆਵੈ ਦਿਨ ਰਾਤ।
ਸਭਨਾ ਵਿੱਚ ਤੂੰ ਵਰਤਦਾ ਸ਼ਾਹ, ਸਭ ਤੁਝ ਹੈ ਧਿਆਇ ਦਿਨ ਰਾਤ। ਸਭ ਤੁਝ ਹੈ ਧਿਆਇ ਦਿਨ ਰਾਤ। ਸਭਨਾ ਵਿੱਚ ਤੂੰ ਵਰਤਦਾ ਸ਼ਾਹ, ਸਭ ਤੁਝ ਹੈ
ਧਿਆਵੈ ਦਿਨ ਰਾਤ। ਸਭ ਤੁਝ ਹੈ ਧਿਆਵੈ ਦਿਨ ਰਾਤ।
ਸਭ ਜੀਅ ਸਭ ਤੁਝ ਹੀ ਮੰਗਦੇ। ਮੇਰੇ ਸਾਹਾ, ਤੂੰ ਸਭਨਾ ਕਰ ਇਕ ਦਾਨ। ਸਭ ਕੋ ਤੁਝ ਹੀ ਵਿੱਚ ਤੂੰ ਹੈ ਮੇਰੇ ਸਾਹ। ਤੁਝ ਤੇ ਬਾਹਰ ਕੋਈ ਨਾਹੀ। ਜੀ ਜੰਤ ਜੋ ਮੰਗੇ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸਚ ਹੋਵੈ। ਨਾਨਕ ਦਾਸ ਮੁਖ ਤੇ ਨਾਨਕ ਦਾਸ ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸਚ ਹੋਵੈ। ਹਰ ਜਨ ਰਾਖੈ ਗੁਰੂ ਗੋਬਿੰਦ, ਰਾਖੈ ਗੁਰੂ ਗੋਬਿੰਦ। ਕੰਠ ਲਾਏ ਅਵਗੁਣ ਸਭ ਮੇਟੇ, ਦਿਆਲ ਪੁਰਖ ਬਖਸ਼ਾ। ਗੁਰੂ ਪਿਆਰੀ ਸਾਧ ਸੰਗਤ ਜੀ, ਦੋ ਘੜੀਆਂ ਆਪਾਂ ਸਾਰੇ ਪਰਮਾਤਮਾ ਦੇ ਚਰਨਾਂ ਦੇ ਵਿੱਚ ਗੁਰਮੰਤਰ ਨਾਲ ਜੁੜ ਪਈਏ, ਜਿਹੜਾ ਸਾਡਾ ਗੁਰੂ ਸਾਹਿਬ ਦੇ ਚਰਨਾਂ ਵਿੱਚ ਲੇਖੇ ਲੱਗ ਜਾਵੇ। ਕਿਉਂਕਿ ਅੱਜ ਕੱਲ੍ਹ ਦਾ ਜਿਹੜਾ ਸਮਾਂ ਹੈ, ਇਸ ਸਮੇਂ ਵਿੱਚ ਸਿਮਰਨ ਕਰਨਾ, ਕੋਈ ਸਮਾਜ ਸੇਵਾ ਕਰਨੀ ਬਹੁਤ ਔਖੀ ਹੈ। ਗੁਰੂ ਸਾਹਿਬ ਨੇ ਕਲਯੁਗ ਨੂੰ ਕਿਹਾ, ਕਹਿੰਦੇ ਵੀ ਜਿੱਥੇ ਮੇਰਾ ਨਾਮ ਹੋਵੇ, ਉੱਥੇ ਤੂੰ ਨਹੀਂ ਆਏਗਾ। ਇਸ ਕਰਕੇ ਜਦੋਂ ਗੁਰੂ ਸਾਹਿਬ ਦੀ ਆਪਾਂ ਉਸਤਤ ਕਰਦੇ ਹਾਂ, ਪਰਮਾਤਮਾ ਦਾ ਸਿਮਰਨ ਕਰਦੇ ਹਾਂ, ਕਲਯੁਗ ਹੈ, ਹੁਣ ਵੀ ਹੈ। ਉਹ ਮਹਾਰਾਜ ਨੇ ਕਿਹਾ ਵੀ ਜਦੋਂ ਸਿਮਰਨ ਕਰਦੇ ਆ, ਸੰਗਤ ਜਾਪ ਕਰਦੀ ਆ, ਉਦੋਂ ਤੂੰ ਜੋੜਿਆਂ ਦੇ ਲਾਗੇ ਖੜ੍ਹਾ ਹੋਏਗਾ। ਤੁਸੀਂ ਵੇਖਿਆ ਹੋਣਾ, ਜਦੋਂ ਸਾਰਾ ਕੁਝ ਹੋ ਜਾਂਦਾ, ਕੀਰਤਨ ਹੋ ਜਾਂਦਾ, ਅਖੰਡ ਪਾਠ ਸਾਹਿਬ ਹੋ ਜਾਂਦਾ, ਸੁਖਮਨੀ ਸਾਹਿਬ ਹੋ ਜਾਂਦਾ ਜਾਂ ਕੁਝ ਵੀ ਹੋ ਜਾਂਦਾ, ਜਦੋਂ ਪ੍ਰਸ਼ਾਦ, ਗੁਰੂ ਸਾਹਿਬ ਦਾ ਪ੍ਰਸ਼ਾਦ ਦੇਗ ਵਰਤਦੀ ਹੈ, ਕਿਉਂਕਿ ਗੁਰੂ ਸਾਹਿਬ ਕਹਿੰਦੇ ਆ ਵੀ ਪੰਗਤ ਵਿੱਚ ਬਹਿ ਕੇ ਹੀ ਪ੍ਰਸ਼ਾਦ ਛਕਿਆ ਜਾਵੇ, ਨਾ ਕਿ ਕਾਹਲੀ। ਇੱਕ ਸੰਗਤ ਦੇ ਵਿੱਚੋਂ ਲੈਣ ਦੇ ਹੁੰਦੇ, ਬੈਠੇ ਹੁੰਦੇ ਸਾਰੇ, ਪ੍ਰਸ਼ਾਦਾ, ਆਪਣਾ ਪ੍ਰਸ਼ਾਦ ਲੈ ਰਹੇ ਹੁੰਦੇ ਆ। ਕਿਸੇ ਵੇਲੇ ਇਹ ਜਮਾਇਓ, ਬਾਹਰੋਂ ਬੰਦਾ ਆਏਗਾ ਜਾਂ ਕੋਈ ਭੈਣ ਭਰਾ ਆਏਗਾ, ਉਹਨੇ ਖੜ੍ਹੇ ਹੋ ਕੇ ਪਹਿਲਾਂ ਹੀ ਬਾਬੇ ਦੇ ਲਾਗੇ ਖਲੋ ਜਾਣਾ, "ਬਾਬਾ ਜੀ ਨਹੀਂ, ਪਹਿਲਾਂ ਮੈਨੂੰ ਦੇ ਦਿਓ, ਮੈਂ ਛੇਤੀ ਜਾਣਾ।" ਪਰ ਉਹ ਨਹੀਂ, ਪ੍ਰਸ਼ਾਦ ਦੇਗ ਤਾਂ ਗੁਰੂ ਸਾਹਿਬ ਨੇ ਸਾਰਿਆਂ ਲਈ ਬਖਸ਼ੀ ਹੈ, ਉਹ ਸਾਰਿਆਂ ਵਾਸਤੇ ਹੈ। ਕਿਰਪਾ ਕਰੋ, 2 ਮਿੰਟ ਵਾਸਤੇ ਵਾਹਿਗੁਰੂ ਦੀ ਜਾਪ ਨਾਲ। ਵਾਹਿਗੁਰੂ, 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 ਵਾਹਿਗੁਰੂ। ਸਾਰੇ ਜਪੋ।
ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ, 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 ਵਾਹਿਗੁਰੂ। ਸਭਨਾ ਕੀ ਤੂੰ ਆਸ ਹੈ, ਸਭਨਾ ਕੀ ਤੂੰ ਆਸ ਹੈ ਮੇਰੇ ਪਿਆਰੇ। ਸਭਨਾ ਕੀ, ਸਭਨਾ ਕੀ ਤੂੰ ਆਸ ਹੈ ਮੇਰੇ ਪਿਆਰੇ, ਸਭ ਤੁਝੇ ਧਿਆਵੇ ਮੇਰੇ ਸਾਹਾ, ਜਿਉ ਭਾਵੈ ਤਿਉ ਰਾਖ ਤੂੰ ਮੇਰੇ ਪਿਆਰੇ। ਸਚ ਨਾਨਕ ਕੇ ਪਾਤਸ਼ਾਹ, ਜਿਉ ਭਾਵੈ ਰੱਖ ਤੂੰ ਮੇਰੇ ਪਿਆਰੇ, ਜਿਉ ਭਾਵੈ ਤਿਉ ਰੱਖ ਤੂੰ ਮੇਰੇ ਪਿਆਰੇ। ਸਚ ਨਾਨਕ ਕੇ ਪਾਤਸ਼ਾਹ, ਸਚ ਨਾਨਕ ਕੇ ਪਾਤਸ਼ਾਹ, ਸਚ ਨਾਨਕ ਕੇ ਪਾਤਸ਼ਾਹ, ਸਚ ਨਾਨਕ ਕੇ ਪਾਤਸ਼ਾਹ। ਸਭਨਾ ਵਿੱਚ ਤੂੰ ਵਰਤਦਾ ਸ਼ਾਹ, ਸਭ ਤੁਝ ਹੀ ਧਿਆਏ ਦਿਨ ਰਾਤ, ਸਭ ਤੁਝ ਹੀ ਧਿਆਏ ਦਿਨ ਰਾਤ। ਸਭਨਾ ਵਿੱਚ ਤੂੰ ਵਰਤਦਾ ਸ਼ਾਹ, ਸਭ ਤੁਝ ਹੀ ਧਿਆਏ ਦਿਨ ਰਾਤ, ਸਭ ਤੁਝ ਹੀ ਧਿਆਏ ਦਿਨ ਰਾਤ, ਸਭ ਤੁਝ ਹੀ ਧਿਆਏ ਦਿਨ ਰਾਤ।